ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਮੱਤ ਤੇ ਪਰਦਾ ਵੀਡੀਓ ਦੀ। ਜਿਵੇਂ ਕਿ ਅਸੀਂ ਪਿਛਲੀ ਵੀਡੀਓ 'ਚ ਦੇਖਿਆ ਹੈ ਕਿ ਪ੍ਰੀਤ ਦੀ ਸੱਸ ਉਸਦੀ ਕੰਮ ਵਿੱਚ ਬਿਲਕੁਲ ਵੀ ਮਦਦ ਨਹੀਂ ਕਰਦੀ, ਜਦ ਕਿ ਪ੍ਰੀਤ ਨੇ ਘਰ ਲਈ ਦਿਨ ਰਾਤ ਇੱਕੋ ਕੀਤਾ ਹੋਇਆ ਹੈ। ਉਹ ਸਾਰਾ ਦਿਨ ਸਿਲਾਈ ਦਾ ਕੰਮ ਕਰਦੀ ਹੈ ਤਾਂ ਜੋ ਘਰ ਦਾ ਗੁਜ਼ਾਰਾ ਚੰਗੀ ਤਰ੍ਹਾਂ ਚੱਲ ਸਕੇ, ਪਰ ਵਿੱਕੀ ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ। ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ ਕਿ ਵਿੱਕੀ ਇੱਕ ਝਾੜ ਥੱਲੇ ਖੜਾ ਹੈ, ਉਹ ਰੈਸਟੋਰੈਂਟ ਵੀ ਨਹੀਂ ਗਿਆ। ਹੁਣ ਅਸੀਂ ਦੇਖਦੇ ਹਾਂ ਕਿ ਉਹ ਝਾੜ ਥੱਲੇ ਕਿਸ ਦਾ ਇੰਤਜ਼ਾਰ ਕਰ ਰਿਹਾ ਹੈ। ਜਿਸ ਵਿਅਕਤੀ ਨੇ ਆਪਣੀ ਜ਼ਿੰਦਗੀ 'ਚ ਕਦੇ ਵੀ ਜ਼ਿਆਦਾ ਕੰਮ ਨਾ ਕੀਤਾ ਹੋਵੇ, ਉਸ ਤੋਂ ਅਸੀਂ ਵੱਧ ਕੰਮ ਦੀ ਆਸ ਨਹੀਂ ਕਰ ਸਕਦੇ। ਵਿੱਕੀ ਕੰਨ ਨਾਲ ਫੋਨ ਲਾਈ ਝਾੜ ਥੱਲੇ ਖੜਾ ਹੈ, ਪਤਾ ਨਹੀਂ ਕਿਸ ਨਾਲ ਗੱਲਾਂ ਕਰ ਰਿਹਾ ਹੈ। ਇੱਧਰ ਹੈਪੀ ਵੀ ਉਸਨੂੰ ਬਾਰ-ਬਾਰ ਫੋਨ ਕਰ ਰਿਹਾ ਸੀ ਕਿ ਉਹ ਉਸਦੇ ਘਰ ਦੇ ਬਾਹਰ ਖੜਾ ਹੈ, ਪਰ ਵਿੱਕੀ ਬਾਰ-ਬਾਰ ਉਸਦਾ ਫੋਨ ਡਿਸਕਨੈਕਟ ਕਰ ਰਿਹਾ ਸੀ, ਕਿਉਂਕਿ ਉਹ ਕਿਸੇ ਹੋਰ ਦਾ ਇੰਤਜ਼ਾਰ ਕਰ ਰਿਹਾ ਸੀ। ਇੱਧਰ ਪ੍ਰੀਤ ਦੀ ਸੱਸ ਵੀ ਉਸਨੂੰ ਬਹੁਤ ਬੁਰਾ ਭਲਾ ਕਹਿੰਦੀ ਹੈ, ਉਸਨੂੰ ਕਹਿੰਦੀ ਹੈ ਕਿ ਤੂੰ ਸਾਰਾ ਕੰਮ ਕਰਕੇ ਕਿਉਂ ਨਹੀਂ ਜਾਂਦੀ, ਤੇ ਉਸ ਤੋਂ ਸਾਰੇ ਬਰਤਨ ਮੰਜਵਾਉਂਦੀ ਹੈ ਤੇ ਘਰ ਦਾ ਬਾਕੀ ਕੰਮ ਵੀ ਕਰਾਉਂਦੀ ਹੈ ਤੇ ਕਹਿੰਦੀ ਹੈ ਕਿ ਅੱਜ ਤੋਂ ਤੂੰ ਸਾਰਾ ਕੰਮ ਕਰਕੇ ਹੀ ਸਿਲਾਈ ਸਿੱਖਣ ਜਾਣਾ ਹੈ। ਪ੍ਰੀਤ ਅਜੇ ਜਾਣ ਲਈ ਤਿਆਰ ਹੀ ਹੋਈ ਸੀ ਕਿ ਉਦੋਂ ਤੱਕ ਵਿੱਕੀ ਵੀ ਘਰ ਆ ਗਿਆ ਤੇ ਪ੍ਰੀਤ ਉਸਨੂੰ ਦੇਖ ਕੇ ਹੈਰਾਨ ਹੋ ਗਈ ਕਿ ਵਿੱਕੀ ਇੰਨੀ ਜਲਦੀ ਕਿਉਂ ਆ ਗਿਆ। ਵਿੱਕੀ ਨੇ ਉਸਨੂੰ ਆ ਕੇ ਕਿਹਾ ਕਿ ਮੈਂ ਤੈਨੂੰ ਜਿਸ ਕੰਮ ਲਈ ਕਿਹਾ ਸੀ, ਤੂੰ ਕਿਉਂ ਨਹੀਂ ਕੀਤਾ? ਪ੍ਰੀਤ ਦੇਖਦੀ ਹੈ ਕਿ ਵਿੱਕੀ ਬਹੁਤ ਗੁੱਸੇ 'ਚ ਸੀ ਤੇ ਫਿਰ ਪ੍ਰੀਤ ਨਾਲ ਉੱਚੀ ਆਵਾਜ਼ ਵਿੱਚ ਵੀ ਗੱਲ ਕੀਤੀ, ਤਾਂ ਪ੍ਰੀਤ ਉਸਨੂੰ ਕਹਿੰਦੀ ਹੈ ਕਿ ਤੁਸੀਂ ਤਾਂ ਮੈਨੂੰ ਬਚਨ ਦਿੱਤਾ ਸੀ ਕਿ ਹੁਣ ਮੈਂ ਤੇਰੇ ਨਾਲ ਕਦੇ ਵੀ ਅਜਿਹੀ ਆਵਾਜ਼ ਵਿੱਚ ਗੱਲ ਨਹੀਂ ਕਰਾਂਗਾ, ਤਾਂ ਤੁਸੀਂ ਮੈਨੂੰ ਫਿਰ ਅੱਜ ਉਸੇ ਤਰ੍ਹਾਂ ਹੀ ਬੋਲਣ ਲੱਗ ਪਏ। ਇਸੇ ਤਰ੍ਹਾਂ ਵਿੱਕੀ ਤੇ ਪ੍ਰੀਤ ਕਾਫੀ ਬਹਿਸ ਹੋ ਗਈ। ਉਦੋਂ ਤੱਕ ਉਹਨਾਂ ਦੀ ਮੰਮੀ ਵੀ ਉੱਥੇ ਆ ਗਈ ਸੀ। ਪ੍ਰੀਤ ਦੀ ਮੰਮੀ ਕਹਿੰਦੀ ਹੈ ਕਿ ਤੂੰ ਅੱਜ ਕੰਮ ਤੇ ਨਹੀਂ ਗਿਆ, ਮੈਨੂੰ ਇੰਝ ਲੱਗਦਾ ਹੈ ਕਿ ਤੂੰ ਬਸ ਇੱਧਰ ਉੱਧਰ ਹੀ ਤੁਰ ਫਿਰ ਕੇ ਆ ਗਿਆ ਹੈ। ਵਿੱਕੀ ਦੀ ਮੰਮੀ ਕਹਿੰਦੀ ਹੈ ਕਿ ਤੂੰ ਪ੍ਰੀਤ ਦੇ ਦੁਆਲੇ ਕਿਉਂ ਹੋਇਆ ਪਿਆ? ਤਾਂ ਵਿੱਕੀ ਕਹਿੰਦਾ ਹੈ ਕਿ ਇਹ ਹੁਣ ਆਪਾਂ ਤੋਂ ਗੱਲਾਂ ਲੁਕਾਉਣ ਲੱਗ ਪਈ ਹੈ। ਵਿੱਕੀ ਕਹਿੰਦਾ ਹੈ ਕਿ ਜਦ ਇਹ ਕੱਲ੍ਹ ਤਰਪਾਈ ਵਾਲੇ ਸੂਟ ਰਾਤ ਨੂੰ ਲੈ ਕੇ ਵਿਹੜੇ ਵਿੱਚ ਬੈਠੀ ਸੀ ਤਾਂ ਇਹ ਆਪਣਾ ਲਿਫਾਫਾ ਉੱਥੇ ਭੁੱਲ ਆਈ ਸੀ। ਜਦ ਮੈਂ ਇਸ ਦਾ ਲਿਫਾਫਾ ਖੋਲ੍ਹ ਕੇ ਦੇਖਿਆ ਤਾਂ ਉਸ ਵਿੱਚ 400 ਰੁਪਈਆ ਸੀ। ਵਿੱਕੀ ਕਹਿੰਦਾ ਹੈ ਕਿ ਫਿਰ ਇਸ ਨੇ ਆਪਣੇ ਦੋਹਾਂ ਨੂੰ ਕਿਉਂ ਨਹੀਂ ਦੱਸਿਆ ਕਿ ਇਸ ਨੂੰ ਇੰਨੇ ਪੈਸੇ ਮਿਲ ਗਏ ਹਨ? ਪਰ ਪ੍ਰੀਤ ਕਹਿੰਦੀ ਹੈ ਕਿ ਇਹ ਗੱਲ ਤਾਂ ਮੈਂ ਤੁਹਾਨੂੰ ਬਾਅਦ ਵਿੱਚ ਦੱਸਾਂਗੀ, ਪਹਿਲਾਂ ਤੁਸੀਂ ਦੱਸੋ ਕਿ ਤੁਸੀਂ ਰੈਸਟੋਰੈਂਟ ਕਿਉਂ ਨਹੀਂ ਗਏ? ਵਿੱਕੀ ਕਹਿੰਦਾ ਹੈ ਕਿ ਹਰ ਕੋਈ ਆਦਮੀ ਚਾਹੁੰਦਾ ਹੈ ਕਿ ਮੈਂ ਅੱਗੇ ਵਧਾਂ, ਇਸ ਲਈ ਮੈਨੂੰ ਕਿਸੇ ਨੇ ਦੱਸਿਆ ਸੀ ਕਿ ਕਿਸੇ ਹੋਰ ਰੈਸਟੋਰੈਂਟ ਵਿੱਚ 12,000 ਤਨਖਾਹ ਹੈ। ਮੈਂ ਅੱਜ ਉਸ ਦੇ ਨਾਲ ਹੀ ਜਾਣਾ ਸੀ, ਪਰ ਉਹ ਮੇਰੇ ਕੋਲ ਨਹੀਂ ਆਏ ਤੇ ਮੈਂ ਇੱਧਰੋਂ ਵੀ ਛੁੱਟੀ ਮਾਰ ਲਈ। ਮੈਨੂੰ ਹੈਪੀ ਦਾ ਫੋਨ ਵੀ ਆਇਆ ਸੀ ਤੇ ਮੈਥੋਂ ਉਹ ਵੀ ਨਹੀਂ ਚੱਕਿਆ ਗਿਆ ਤੇ ਮੇਰੇ ਤੋਂ ਗਲਤੀ ਹੋ ਗਈ ਤੇ ਮੈਂ ਕੱਲ੍ਹ ਤੋਂ ਆਪਣੇ ਰੈਸਟੋਰੈਂਟ ਤੇ ਜ਼ਰੂਰ ਜਾਵਾਂਗਾ। ਪ੍ਰੀਤ ਕਹਿੰਦੀ ਹੈ ਕਿ ਸਾਡੇ ਵਾਲੇ ਕਮਰੇ ਦਾ ਪੱਖਾ ਖਰਾਬ ਸੀ, ਮੈਂ ਪੈਸੇ ਜੋੜ ਕੇ ਉਹ ਪੱਖਾ ਠੀਕ ਕਰਵਾਉਣਾ ਸੀ, ਇਸ ਦੇ ਲਈ ਮੈਂ ਤੁਹਾਨੂੰ ਨਹੀਂ ਦੱਸਿਆ। ਬਾਕੀ ਅਸੀਂ ਦੇਖਾਂਗੇ ਅਗਲੀ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।